ਕੇਂਦਰ ਸਰਕਾਰ ਦੀਆਂ ਵੱਖ-ਵੱਖ ਭਲਾਈ ਸਕੀਮਾਂ ਬਾਰੇ ਜਾਗਰੂਕ ਕਰਨ ਦੇ ਮੰਤਵ ਨਾਲ ਸ਼ੁਰੂ ਕੀਤੀ ਗਈ ਵਿਕਸਿਤ ਭਾਰਤ ਸੰਕਲਪ ਯਾਤਰਾ ਨੂੰ ਪੰਜਾਬ ਵਿੱਚ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੇ ਹਰੀ ਝੰਡੀ ਦਿਖਾ ਕੇ ਪਿਛਲੇ ਸਾਲ ਨਵੰਬਰ ਦੇ ਮਹੀਨੇ 'ਚ ਰਵਾਨਾ ਕੀਤਾ ਸੀ। ਵਿਕਸਿਤ ਭਾਰਤ ਸੰਕਲਪ ਯਾਤਰਾ ਦੀ ਵੈਨ ਖਰੜ ਦੇ ਪੇਂਡੂ ਖੇਤਰਾਂ ਤੋਂ ਸ਼ੁਰੂ ਹੋ ਕੇ ਬੀਤੇ ਦਿਨੀ ਖਰੜ ਸ਼ਹਿਰ ਵਿੱਚ ਆ ਕੇ ਮੁਕੰਮਲ ਹੋ ਗਈ। ਜਾਗਰੂਕਤਾ ਵੈਨ ਇੱਥੇ ਸ਼ਹਿਰੀ ਖੇਤਰਾਂ ਦੇ ਆਖਰੀ ਪੜਾਅ ਤਹਿਤ ਖਰੜ ਦੀ ਸੁੰਨੀ ਇੰਕਲੇਵ ਮੁੰਡੀ ਖਰੜ ਰੋਡ ਤੇ ਪੁੱਜੀ। ਇਸ ਮੌਕੇ ਕਈ ਵੱਖ-ਵੱਖ ਵਿਭਾਗਾਂ ਵੱਲੋਂ ਕੈਂਪ ਲਗਾਏ ਗਏ ਅਤੇ ਆਯੁਸ਼ਮਾਨ ਕਾਰਡ, ਆਭਾ ਕਾਰਡ, ਉਜਵਲਾ ਯੋਜਨਾ, ਡਾਕਖਾਨੇ ਦੀਆਂ ਸਕੀਮਾਂ ਦੇ ਯੋਗ ਪਾਤਰੀਆਂ ਦੇ ਫਾਰਮ ਵੀ ਭਰੇ ਗਏ। ਕੈਂਪ 'ਚ ਲੋਕਾਂ ਦੀ ਮੁਫਤ ਮੈਡੀਕਲ ਜਾਂਚ ਦੌਰਾਨ ਸ਼ੂਗਰ, ਬੀਪੀ ਅਤੇ ਹੋਰਨਾਂ ਬਿਮਾਰੀਆਂ ਦੇ ਟੈਸਟ ਕੀਤੇ ਗਏ। ਲੋੜਵੰਦਾਂ ਨੂੰ ਮੁਫਤ ਦਵਾਈਆਂ ਦੇਣ ਦੇ ਨਾਲ-ਨਾਲ ਅਗਲੇਰੀ ਜਾਂਚ ਲਈ ਮਿਆਰੀ ਹਸਪਤਾਲਾਂ ਹਸਪਤਾਲਾਂ 'ਚ ਰੈਫਰ ਵੀ ਕੀਤਾ ਗਿਆ। ਲੋਕਾਂ ਨੇ ਵਿਕਸਿਤ ਭਾਰਤ ਸੰਕਲਪ ਯਾਤਰਾ ਵੈਨ ਦਾ ਇੱਥੇ ਪੁੱਜਣ ਤੇ ਸਵਾਗਤ ਕੀਤਾ। ਮੇਰੀ ਕਹਾਣੀ ਮੇਰੀ ਜ਼ੁਬਾਨੀ ਸਿਰਲੇਖ ਹੇਠ ਕਈ ਲਾਭਪਾਤਰੀਆਂ, ਖਾਸ ਤੌਰ ਤੇ ਮਹਿਲਾਵਾਂ ਨੇ ਮੋਦੀ ਸਰਕਾਰ ਦਾ ਧੰਨਵਾਦ ਕੀਤਾ।
ਮੇਰਾ ਆਯੁਸ਼ਮਾਨ ਕਾਰਡ ਬਣਿਆ ਹੋਇਆ ਹੈ ਜੀ। ਮੇਰਾ ਤਾਂ ਦੋ ਸਾਲ ਪਹਿਲਾਂ ਬਣਵਾ ਲਿਆ ਸੀਗਾ ਜੀ।
ਆਯੁਸ਼ਮਾਨ ਕਾਰਡ ਬਣਾਇਆ ਜੀ। ਇਸ ਦੇ ਕਾਰਡ ਦੇ ਬਣਾਉਣ ਤੋਂ ਮੈਂ ਆਪਣੇ ਘਰ ਚੀਜ਼ ਦਾ ਗਾਲ ਬਲੈਡਰ ਦਾ ਆਪਰੇਸ਼ਨ ਕਰਾਇਆ ਸੀਗਾ ਜੀ। ਉਹ ਜੋ ਕਿ ਮੈਨੂੰ ਕੁਛ ਵੀ ਬਹੁਤ ਥੋੜ੍ਹੇ ਪੈਸੇ ਲੱਗੇ ਸੀ ਉਹਦੇ 'ਚ, ਜਿਸ 'ਚ ਦਵਾਈਆਂ ਥੋੜ੍ਹੀ ਜਿਹੀ ਦੋ ਸੌ ਦੋ ਸੌ ਦੇ ਦੇ ਬਾਕੀ ਮੈਂ ਬਹੁਤ ਖੁਸ਼ ਹਾਂ।
ਔਰ ਅਸੀਂ ਬੀਮਾ ਕਰਵਾਇਆ ਦੋ ਦੋ ਲੱਖ ਰੁਪਏ ਦਾ। बहुत अच्छी स्कीम है। मोदी जी जड़ से जड़ से पौधे की जड़ को पकड़ते हैं, तो जड़ मजबूत होएगी तो पौधा अपने आप फूलेगा फूलेगा। और मोदी जी की स्कीम बहुत अच्छी है। हर पहले भी हम लोग यहाँ पे बहुत रश चल रहा है और सभी स्कीम का फायदा उठा रहे हैं।
ਕੈਂਪ 'ਚ ਭਾਜਪਾ ਮੰਡਲ ਖਰੜ ਦੇ ਪ੍ਰਧਾਨ ਅਮਰੀਕ ਸਿੰਘ ਨੇ ਹਿੱਸਾ ਲਿਆ ਤੇ ਲੋਕਾਂ ਨੂੰ ਕੇਂਦਰ ਸਰਕਾਰ ਦੀਆਂ ਲੋਕ ਭਲਾਈ ਸਕੀਮਾਂ ਦਾ ਲਾਹਾ ਲੈਣ ਦਾ ਸੱਦਾ ਦਿੱਤਾ। ਉਹਨਾਂ ਕਿਹਾ ਕਿ ਮੋਦੀ ਸਰਕਾਰ ਦੀ ਸੋਚ ਸਦਕਾ ਦੇਸ਼ ਵਿਕਸਿਤ ਭਾਰਤ ਬਣਨ ਵੱਲ ਵਧ ਰਿਹਾ ਹੈ।
ਸਵੇਰ ਦੇ ਇੱਥੇ ਦੋ ਵਜੇ ਤੋਂ ਇਹ ਟੀਮ ਆਈ ਹੋਈ ਹੈ। ਟੀਮ ਸਿਲੰਡਰ ਵੀ ਮਿਲ ਰਹੇ ਆ, ਸਿਲੰਡਰ ਵਾਲੀ ਵੀ ਟੀਮ ਆਈ ਹੋਈ ਹੈ, ਪ੍ਰਧਾਨ ਮੰਤਰੀ ਉਜਵਲਾ ਯੋਜਨਾ ਵਾਲੀ ਮੋਦੀ ਜੀ ਦੀ, ਔਰ ਬੈਂਕ ਵਾਲੇ ਵੀ ਆਏ ਹੋਏ ਆ। ਵੀਹ ਰੁਪਏ ਦੇ ਵਿੱਚ ਦੋ ਲੱਖ ਦਾ ਬੀਮਾ ਕਰ ਰਹੇ ਆ, ਨਾਲ ਦੀ ਨਾਲ ਫਾਰਮ ਭਰ ਰਹੇ ਆ। ਔਰ ਸਵੇਰ ਦੇ ਹੀ ਇੱਥੇ ਜਦੋਂ ਦੀ ਇਹ ਇਹ ਸਾਰੀ ਟੀਮ ਆਈ ਹੈ।